ਪੁੰਨ ਦੇ ਕੰਮ ਲਈ ਤੁਸੀਂ ਭੇਜੇ ਗਏ ਸੀਗੇ ਕਿ ਆ ਕੇ ਤੁਸੀਂ ਵਿੱਦਿਆ ਦਾ ਦਾਨ ਜਿਹੜਾ ਬੈਟਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ, ਔਰ ਸਭ ਤੋਂ ਵਧੀਆ ਗੱਲ, ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ। ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ, ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ।
ਮੈਂ ਤੁਹਾਨੂੰ ਦੱਸ ਸਕਦੀ ਹਾਂ ਸਰ ਕਿ ਅਸੀਂ ਉੱਥੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਸਿੱਖਿਆ ਕਿ ਲਾਈਕ ਕਿਵੇਂ ਅਸੀਂ ਆਪਣੇ ਆਪ ਨੂੰ ਮੋਟੀਵੇਟ, ਜਿਵੇਂ ਸਰ ਮੈਂ ਹੁਣ ਇੱਥੇ ਖੜ੍ਹ ਕੇ ਗੱਲ ਕਰ ਰਹੀ ਹਾਂ, ਮੈਨੂੰ ਲੱਗਦਾ ਕਿ ਜੇ ਅੱਜ ਤੋਂ ਪਹਿਲਾਂ, ਜੇ ਫਿਨਲੈਂਡ ਦੀ ਟ੍ਰੇਨਿੰਗ ਤੋਂ ਪਹਿਲਾਂ ਮੈਨੂੰ ਕੋਈ ਕਹਿੰਦਾ ਵੀ ਖੜ੍ਹ ਕੇ ਗੱਲ ਕਰੋ, ਤੇ ਸ਼ਾਇਦ ਮੈਂ ਨਹੀਂ ਬੋਲ ਸਕਦੀ।
ਸੋ ਸਰ, ਉੱਥੇ ਅਸੀਂ ਸਿੱਖਿਆ ਕਿ ਹਰ ਚੀਜ਼ ਨੂੰ ਪਲੇਫੁਲ ਮੈਥਡ ਦੇ ਨਾਲ ਅਸੀਂ ਪੜ੍ਹਾ ਸਕਦੇ ਹਾਂ। ਤਾਂ ਸਾਨੂੰ ਸਰ, ਜਦੋਂ ਅਸੀਂ ਸਕੂਲਾਂ ਦੇ ਵਿੱਚ ਪਹੁੰਚੇ ਤੇ ਅਸੀਂ ਉਹ ਜਿਹੜੀਆਂ ਐਕਟੀਵਿਟੀਜ਼ ਅਸੀਂ ਜੋ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਰਵਾਉਣੀਆਂ ਸ਼ੁਰੂ ਕੀਤੀਆਂ, ਤਾਂ ਬੱਚੇ ਸਾਡੇ ਬੜੇ ਹੈਰਾਨ ਹੋਏ। ਈਵਨ ਜਿਹੜੇ ਬੱਚੇ ਸਾਡੇ ਗੈਰ ਹਾਜ਼ਰ ਰਹਿੰਦੇ ਸੀ ਸਰ, ਉਹ ਹੁਣ ਸਕੂਲ ਆਉਣ ਲੱਗ ਗਏ ਰੋਜ਼ਾਨਾ।
ਜੋਏ ਆਫ ਲਰਨਿੰਗ ਦੇ ਵਿੱਚ ਸਰ ਉਹ ਬਹੁਤ ਜ਼ਰੂਰੀ ਸਮਝਦੇ ਨੇ ਕਿ ਹਰ ਥੋੜ੍ਹੀ ਦੇਰ ਬਾਅਦ ਬ੍ਰੇਕ ਦੇਣਾ। ਤੇ ਉਹ ਨਾ ਕੇਵਲ ਇਹ ਸਕੂਲਾਂ ਦੇ ਵਿੱਚ ਸਰ, ਉਹ ਇਸ ਟ੍ਰੇਨਿੰਗ 'ਚ ਵੀ ਇੰਪਲੀਮੈਂਟ ਕਰਦੇ ਸੀ ਵੀ ਥਾਟ ਪ੍ਰੋਵੋਕਿੰਗ ਸੈਸ਼ਨ ਦੇ ਫਾਰਮ ਦੇ ਵਿੱਚ ਉਹ ਇਹਨਾਂ ਨੂੰ ਬ੍ਰੇਕ ਦਿੰਦੇ ਸੀਗੇ।
ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ, ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ, ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਹੈ। ਜਦੋਂ ਕੁਝ ਬਣ ਗਏ, ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ, ਮੈਂ ਪਹਿਲਾਂ ਤੋਂ ਹੀ, ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ। ਸੋ ਪਹਿਲੇ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ, ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜ੍ਹਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ, ਫਿਰ ਉਹ ਬੱਚਾ ਦੁੱਗਣਾ ਤਿੱਗਣਾ ਬਣ ਜਾਊਗਾ ਉਸੇ ਫੀਲਡ 'ਚ। ਆਪਣਾ ਤਜਰਬਾ ਜਿਹੜਾ ਉਹ ਆਪਣੇ ਕੁਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ, ਓਨਾ ਉਹ ਵਧੀ ਜਾਊਗਾ।